ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਮੈਂ ਚਾਹੁੰਦਾ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਭ ਦੇ ਕੰਮ ਕਾਰ ਵਧੀਆ ਹੋਣ, ਸੱਚਾ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ। ਅੱਜ ਦੀ ਵੀਡੀਓ ਬਣਾ ਰਹੇ ਹਾਂ ਜਿਹੜੀ ਆਪਾਂ ਅੱਜ ਵਰਮੀ ਕੰਪੋਸਟ ਦੇ ਬੈੱਡ ਤਿਆਰ ਕਰ ਰਹੇ ਹਾਂ। ਉਹਨਾਂ ਵਿੱਚ ਮੰਨ ਲਓ ਵੀ ਗੋਬਰ ਗੋਹੇ ਦੀ ਬੈੱਡਾਂ 'ਚ ਪਾ ਰਹੇ ਹਾਂ, ਫਿਰ ਉਹਦੇ ਵਿੱਚ ਗੰਡੋਏ ਛੱਡਾਂਗੇ। ਉਹ ਦਿਖਾਉਂਦੇ ਹਾਂ ਅਸੀਂ ਕਿੱਦਾਂ ਕਿੱਦਾਂ ਚੱਲਦਾ। ਦੋਸਤੋ, ਆਹ ਆਪਣੀ ਯੂਨਿਟ ਆ ਇਹ, ਜਿੱਥੇ ਆਪਾਂ ਵਰਮੀ ਕੰਪੋਸਟ ਤਿਆਰ ਕਰਦੇ ਹਾਂ। ਇੱਧਰ ਆਹ ਵਰਮੀ ਕੰਪੋਸਟ ਤਿਆਰ ਹੋਈ ਹੋਈ ਆ ਜਿਹੜੀ ਉਹ ਰੱਖੀ ਹੋਈ ਆ। ਇੱਧਰ ਇਹ ਤਾਜ਼ਾ ਗੋਹਾ ਜਾਣੀ ਗੋਬਰ, ਇਹ ਆਪਾਂ ਹੁਣ ਬੈੱਡਾਂ 'ਚ ਪਾ ਰਹੇ ਹਾਂ। ਇਹ ਇੱਥੇ ਆਪਾਂ ਨੇ ਢੇਰ ਲਾਇਆ ਤੇ ਇਕੱਠਾ ਕਰਵਾਇਆ ਸੀ ਇੱਕ ਥਾਂ 'ਤੇ, ਉਹ ਨਾਲ ਹੁੰਦੀ ਫਿਰ ਹੁਣ ਜਾਣੀ ਇਹ ਪਿੱਛੇ ਸਿਆਲ 'ਚ ਇਕੱਠਾ ਹੋਇਆ ਹੋਇਆ ਸਮਝੋ ਇਹ ਡੇਢ ਦੋ ਮਹੀਨੇ ਦਾ ਜਾਣੀ ਇਹ ਉਸ ਤਾਜ਼ਾ ਵੀ ਵਿੱਚ ਨਾਲ ਪਾਈ ਜਾਂਦੇ ਆ ਰੋਜ਼, ਉਸ ਜਿਹੜਾ ਪੁਰਾਣਾ ਉਹ ਪਾ ਰਹੇ ਹਾਂ। ਇਹ ਸਾਰਾ ਉਹੀ ਇਕੱਠਾ ਕਰਿਆ ਹੋਇਆ। ਇਹ ਹੁਣ ਇੱਥੋਂ ਚੱਕ ਚੱਕ ਕੇ ਇੱਕ ਬੰਦਾ ਇੱਥੇ ਭਰੀ ਜਾਂਦਾ, ਦੂਆ ਮੰਨ ਲਓ ਵੀ ਉਹ ਰੇਹੜੀ ਜਿਹੀ ਹੈ ਗੋਹੇ ਵਾਲੀ, ਜਿਹਦੇ ਨਾਲ ਆਹ ਇੱਧਰ ਰਾਮ ਲੈ ਕੇ ਆਇਆ, ਇਹਦੇ 'ਚ ਭਰ ਕੇ ਉੱਧਰ ਨੂੰ ਲੈ ਕੇ ਜਾਂਦੇ ਨੇ। ਰਾਮ, ਅੱਜ ਕੀ ਕੰਮ ਕਰ ਰਹੇ ਹੋ?
ਅੱਜ ਗੋਹੇ ਕੇ ਕੰਮ ਕਰ ਰਹੇ हैं।
ਅੱਛਾ, ਗੋਹਾ ਕੀ ਕਰਦੇ ਹੋ ਇਹ?
हाँ जी।
ਮੈਂ ਕਿਹਾ ਕੀ ਕਰਦੇ ਹੋ ਇਹ ਗੋਹੇ ਨੂੰ?
ਇਹ ਡੀਏਪੀ ਰੇ ਉਹ ਬੰਦਾ ਜੀ।
ਅੱਛਾ, ਦੇਸੀ ਖਾਦ।
ਹਾਂ ਜੀ।
ਗੰਡੋਇਆਂ ਦੀ ਤਿਆਰ ਕਰਨੇ ਵਾਲੀ ਖਾਦ।
ਹਾਂ ਹਾਂ।
ਅੱਛਾ, ਇਹ ਬੰਦਾ ਪੁਰਾਣਾ ਜਿਹੜਾ ਆਪਣੇ ਕੋਲ ਆਹ ਕਹੀ ਚਲਾ ਰਿਹਾ, ਇਹ ਪਹਿਲਾਂ ਵੀ ਬੈੱਡ ਪਾ ਕੇ ਗਿਆ ਹੋਇਆ, ਇਹਨੂੰ ਇਹਦੀ ਜਾਣਕਾਰੀ ਜ਼ਿਆਦੇ ਆ।
गंडोले इसमें भी आ गए ने।
ਇਹਦੇ ਵਿੱਚ ਵੀ ਆ ਗਏ?
हाँ।
ਥੋੜ੍ਹਾ ਜਿਹਾ ਉੱਚੀ ਬੋਲ।
गंडोले जो है इसमें भी आ गए ने।
ਹਾਂ, ਅੱਛਾ, ਨਾਲ ਇੱਥੋਂ ਆ ਗਏ ਨਾ ਬੈੱਡਾਂ 'ਚੋਂ।
हाँ हाँ
ਇਹ ਇਹ ਤਾਂ ਵਧੀਆ ਨਾਲ ਹੁੰਦੀ ਵਿੱਚ, ਮੰਨ ਲਓ ਵੀ ਖਾਣ ਯੋਗ ਹੋ ਗਿਆ ਗੰਡੋਇਆਂ ਦੇ ਇਹ।
हाँ
ਜੇ ਆਪਾਂ ਨੂੰ ਪਤਾ ਲੱਗਣ ਲੱਗ ਗਿਆ ਵੀ ਇਹ ਖਾਣ ਯੋਗ ਹੈ, ਵੀ ਇਹ ਇਹਦੇ ਵਿੱਚ ਜਦੋਂ ਗੰਡੋਏ ਆ ਜਾਂਦੇ ਨੇ ਨਾ, ਮੰਨ ਲਓ ਵੀ ਉਹ ਖਾਣ ਯੋਗ ਹੋ ਜਾਂਦਾ, ਉਹਨਾਂ ਦੇ ਗੈਸਾਂ ਗੁੱਸਾਂ ਤੋਂ ਰਹਿਤ ਹੋ ਜਾਂਦਾ ਗੋਹਾ।
हाँ हाँ हाँ
ਨਵੇਂ ਗੋਹੇ 'ਚ ਥੋੜ੍ਹੀ ਜਿਹੀ ਗੈਸ ਹੁੰਦੀ ਹੈ, ਜਿਹੜਾ ਮੰਨ ਲਓ ਵੀ ਜਿਹੜਾ ਥੋੜ੍ਹਾ ਜਿਹਾ ਪਹਿਲਾਂ ਦਾ ਪਿਆ ਹੁੰਦਾ ਗੋਹਾ, ਉਹਦੇ ਵਿੱਚੋਂ ਗੈਸ ਉਹ ਨਿਕਲ ਜਾਂਦੀ ਹੈ।
हाँ होती है। वो गैस निकल जाता।
ਇਹਦਾ ਪ੍ਰੋਸੀਜਰ ਕਾਫੀ ਆ, ਜਾਣੀ ਹੁਣ ਇੱਥੋਂ ਪਹਿਲਾਂ ਤਾਂ ਇਹ ਬਰੀਕ ਕਰਕੇ ਉੱਥੇ ਆਪਾਂ ਬੈੱਡਾਂ 'ਚ ਪਾਉਣਾ, ਬੈੱਡਾਂ ਤੋਂ ਬਾਅਦ ਫਿਰ ਇਹਦੇ 'ਤੇ ਆਪਾਂ ਪਾਣੀ ਛਿੜਕਾਂਗੇ। ਪਾਣੀ ਛਿੜਕਣ ਤੋਂ ਬਾਅਦ ਫਿਰ ਇਹ ਤਕਰੀਬਨ ਇੱਕ ਦੋ ਦਿਨਾਂ ਬਾਅਦ ਇਹਨਾਂ 'ਤੇ ਗੰਡੋਏ ਪਾਵਾਂਗੇ, ਜਦ ਨੂੰ ਹੋਰ ਜਿਹੜਾ ਮਾੜਾ ਮੋਟਾ ਠੰਡਾ ਹੋਊਗਾ ਉਹ ਵੀ ਆ। ਬਾਕੀ ਇਹਦੇ ਵਿੱਚ ਗੰਡੋਏ ਤਾਂ ਹੁਣ ਵਿੱਚ ਫਿਰ ਇਹ ਰਹੇ ਨੇ, ਜਦ ਅਸੀਂ ਚੱਕਦੇ ਹਾਂ ਨਾ ਜਾਂ ਪਤਾ ਲੱਗਦਾ ਉਹਦੇ ਵਿੱਚ ਜਾਂਦੇ ਨੇ, ਇਸ ਕਰਕੇ ਗੰਡੋਇਆਂ ਦੇ ਖਾਣ ਯੋਗ ਤਾਂ ਹੋਏ ਗਿਆ ਇਹ। ਆਜੋ ਦਿਖਾਉਂਦੇ ਹਾਂ ਕਿੱਧਰ ਉੱਧਰ ਜਿੱਧਰ ਪਾ ਰਹੇ ਹਾਂ। ਆਹ ਜਿਹੜੇ ਬੈੱਡ ਨੇ ਇਹ ਚਾਲੂ ਹਾਲਤ 'ਚ ਨੇ, ਇਹਨਾਂ 'ਚ ਗੰਡੋਏ ਛੱਡੇ ਹੋਏ ਨੇ। ਆਹ ਬੈੱਡਾਂ 'ਚ ਆਹ ਨਵਾਂ ਪਾ ਰਹੇ ਹਾਂ। ਆਹ ਦੇਖੋ ਦੋਸਤੋ, ਇੱਦਾਂ ਬੈੱਡ ਬਣਾਉਣਾ ਆਪਾਂ ਨੇ। ਇਹ ਆਹ ਬੈੱਡ ਬਣਾ ਰਹੇ ਹਾਂ ਜੀ। ਇਹਦੇ 'ਚ ਹੁਣ ਇਹ ਪਹਿਲਾਂ ਆਪਣਾ ਇਹ ਨੌ ਫੁੱਟ ਰੱਖਿਆ ਹੋਇਆ, ਇਹ 'ਚ ਆਹ ਮੰਨ ਲਓ ਵੀ ਪਲਾਸਟਿਕ ਦੀ ਸ਼ੀਟ ਵਿਛਾਈ ਹੋਈ ਆ। ਇਹ ਨੌ ਫੁੱਟ ਆ। ਇਹ ਇਹ ਨੌ ਫੁੱਟ ਦੇ ਵਿਚਾਲੇ ਇੱਟਾਂ ਲਾਉਣੀਆਂ ਪੈਂਦੀਆਂ ਨੇ। ਅਸੀਂ ਉਹ ਜਿਹੜੇ ਪਿਛਲੇ ਬੈੱਡ ਵੀ ਨੇ ਉਹ ਵੀ ਵਿੱਚੋਂ ਇੱਟਾਂ ਚੱਕਤੀਆਂ, ਹੁਣ ਮੰਨ ਲਓ ਵੀ ਇੱਕੇ ਬੈੱਡ ਪਾਉਂਦੇ ਆ। ਇਹ ਇਹ ਜਿਹੜਾ ਆਪਾਂ ਛੋਟਾ ਵੀ ਪਾ ਲੈਂਦੇ ਹਾਂ, ਮੰਨ ਲਓ ਵੀ ਉਹ ਵੀ ਉਹੀ ਗੱਲ ਆ, ਇੱਟਾਂ ਲਾ ਕੇ ਵੀ ਇਹ ਦੋ ਪਾਰਟਾਂ 'ਚ ਵੰਡਿਆ ਜਾਂਦਾ, ਪਰ ਇਹ ਆਲੇ ਦੁਆਲੇ ਨੂੰ ਢਲ ਜਾਂਦਾ। ਉਹ ਢਲਣ ਕਰਕੇ ਇੱਟਾਂ ਤੋਂ ਬਾਹਰ ਕਾਫੀ ਜਾਣ ਲੱਗ ਜਾਂਦਾ। ਇਸ ਕਰਕੇ ਹੁਣ ਵਿਚਾਲੇ ਇੱਟਾਂ ਨਹੀਂ ਲਾਈਆਂ ਹੋਈਆਂ, ਆਲੇ ਦੁਆਲੇ ਇੱਟਾਂ ਨਾਲ ਬੰਦ ਕ ਲਾਇਆ ਹੋਇਆ ਆਪਣਾ। ਉਹਦੇ 'ਚ ਇਹ ਨੌ ਫੁੱਟ 'ਚ ਆਪਾਂ ਇੱਕ ਵਿਚਾਲੇ ਲਾਈਨ ਤੋਰ ਕੇ ਨਾ, ਜਿਵੇਂ ਆਹ ਸਾਹਮਣੇ ਆ, ਇਹਦੀ ਇੱਕ ਵਿਚਾਲੇ ਲਾਈਨ ਇਹ ਆਪਾਂ ਇਹ ਤਕਰੀਬਨ ਛੇ ਫੁੱਟ ਦੀ ਉਹ ਕਰ ਲੈਂਦੇ ਹਾਂ ਚੌੜਾਈ 'ਚ ਬੈੱਡ ਨੂੰ। ਚੌੜਾ ਛੇ ਫੁੱਟ, ਲੰਬਾ ਇਹ ਤੀਹ ਫੁੱਟ ਹੈ।
ਇਹਨੂੰ ਮੰਨ ਲਓ ਵੀ ਇੱਕੇ ਬੈੱਡ ਪਾਉਂਦੇ ਹਾਂ, ਦੋ ਦੀ ਬਜਾਏ ਇੱਕੇ ਪਾਉਂਦੇ ਹਾਂ। ਨਾਲੇ ਤਾਂ ਇੱਕ ਪਾਣੀ ਪੂਣੀ ਪਾਉਣਾ ਸਾਈਡਾਂ ਤੋਂ ਠੀਕ ਹੈ, ਉਹ ਢਲਦਾ ਰਹਿੰਦਾ ਆਲੇ ਦੁਆਲੇ ਨੂੰ। ਨਾਲੇ ਜਿਹੜੀਆਂ ਇੱਟਾਂ ਦਾ ਆਪਾਂ ਨੂੰ ਐ ਇੱਟਾਂ ਤੋਂ ਬਾਹਰ ਵਗ ਜਾਂਦਾ ਮਾਲ, ਉਹ ਨਹੀਂ ਜਾਂਦਾ, ਉਹ ਵਿੱਚੇ ਰਹਿੰਦਾ। ਜਦ ਚੱਕਣਾ ਆਪਾਂ ਨੇ ਜਦ ਤਾਂ ਫੋਲ ਕੇ ਹੀ ਚੱਕਣਾ ਉੱਪਰੋਂ। ਮੰਨ ਲਓ ਵੀ ਉਹ ਉੱਪਰੋਂ ਪਹਿਲਾਂ ਪੰਜੇ ਨਾਲ ਫੋਲ ਲੈਂਦੇ ਹਾਂ, ਫਿਰ ਉਹਨੂੰ ਸਾਈਡ 'ਤੇ ਆਪਾਂ ਉਹ ਕਰ ਲੈਂਦੇ ਹਾਂ ਵੀ ਵੀ ਫੌੜੇ ਨਾਲ ਖਿੱਚ ਕੇ ਉਹ ਇਕੱਠਾ ਕਰਕੇ ਉਹ ਚੱਕ ਲੈਂਦੇ ਹਾਂ। ਇਸੇ ਤਰ੍ਹਾਂ ਇੱਕਣ ਚੱਲਦਾ ਇਹ। ਆਹ ਵੀ ਬੈੱਡ ਤਾਂ ਹੈਗੇ ਆ ਆਪਣੇ ਪਾਏ ਹੋਏ, ਇਹ ਪਿੱਛੇ ਪਾਣੀ ਜ਼ਿਆਦਾ ਆਉਣ ਕਰਕੇ ਇਹਨਾਂ ਦੇ ਗੰਡੋਏ ਮਰ ਗਏ ਤੇ ਇਸ ਕਰਕੇ ਬੈੱਡ ਵੀ ਖਾਲੀ ਨਹੀਂ ਕਰੇ ਵੀ ਸੀਟਾਂ ਖਰਾਬ ਹੋ ਜਾਣਗੀਆਂ, ਤਾਂ ਕਰਕੇ ਖਾਲੀ ਨਹੀਂ ਤੇ ਕਰੇ। ਮਾਲ ਇਹਨਾਂ ਦੇ ਵਿੱਚ ਉੱਕਣੇ ਪਿਆ, ਮੰਨ ਲਓ ਪੱਤਿਆਂ ਨਾਲ ਢਕਿਆ ਹੋਇਆ ਇਹ। ਉੱਪਰ ਦਰਖਤਾਂ ਦੇ ਜਿਹੜੇ ਆ ਆਪਣੇ ਆਹ ਦਰਖਤ ਨੇ ਨਾ, ਇਹਨਾਂ ਦੇ ਪੱਤੇ ਇਹਨਾਂ ਬੈੱਡਾਂ ਦੇ ਵਿੱਚ ਗਿਰੇ ਹੋਏ ਨੇ। ਜਾਣੀ ਜਿਹੜੀ ਵਰਮੀ ਕੰਪੋਸਟ ਵਗੈਰਾ ਉਹ ਥੱਲੇ ਆ ਇਹਦੇ। ਇਹ ਵੀ ਜਦੋਂ ਲੋੜ ਪੈਂਦੀ ਹੈ ਮੁਤਾਬਕ ਅੱਗੇ ਅੱਗੇ ਆਪਾਂ ਉੱਕਣੇ ਉਹਨੂੰ ਇੱਕ ਬੈੱਡ ਖਾਲੀ ਕਰ ਲੈਂਦੇ ਹਾਂ, ਉਹਦੇ ਵਿੱਚ ਗੋਬਰ ਪਾ ਕੇ ਅੱਗੇ ਉਹ ਕਰ ਲੈਂਦੇ ਹਾਂ। ਇਹ ਇੱਦਾਂ ਦਾ ਉਹ ਹੈ। ਉਹ ਜਿਹੜਾ ਮੰਨ ਲਓ ਵੀ ਆਪਾਂ ਬੈੱਡ ਵੀ ਬਣਾਉਂਦੇ ਆ ਰਹੇ ਹਾਂ ਨਾ, ਉਹਨੂੰ ਥੋੜ੍ਹਾ ਜਿਹਾ ਪੋਲਾ ਜਿਹਾ ਹੀ ਪਾਉਂਦੇ ਹਾਂ ਵੀ ਉਹਨੂੰ ਦੱਬਦੇ ਨਹੀਂ ਜ਼ਿਆਦੇ। ਇਸ ਕਰਕੇ ਐਂ ਟੇਢਾ ਜਿਹਾ ਹੀ ਕਰਦੇ ਹਾਂ। ਮੰਨ ਲਓ ਵੀ ਆਹ ਟੋਕਰਾ ਵੀ ਉਹ 'ਤੇ ਜ਼ਿਆਦਾ ਦਾਬ ਨਾ ਆਵੇ, ਨਹੀਂ ਤਾਂ ਜੇ ਆਪਾਂ ਉੱਪਰੋਂ ਖੜ੍ਹ ਕੇ ਮਾਰੀਏ ਜ਼ੋਰ ਨਾਲ, ਫਿਰ ਉਹ ਮੰਨ ਲਓ ਵੀ ਗੋਹਾ ਸਾਰਾ ਟਾਈਟ ਹੋ ਜੂ, ਫਿਰ ਦੁਬਾਰਾ ਆਪਾਂ ਨੂੰ ਫੇਰ ਫੋਲਣਾ ਪੈਣਾ। ਇਸ ਕਰਕੇ ਥੋੜ੍ਹਾ ਜਿਹਾ ਘੱਟ ਜਾਣੀ ਹਲਕਾ ਜਿਹਾ ਐਂ ਢੇਰੀ ਕਰਕੇ ਉਹ ਮੰਨ ਲਓ ਵੀ ਢੇਰੀ ਕਰ ਦਿੰਦੇ ਹਾਂ ਗੋਹਾ, ਮੈਂ ਟੋਕਰਾ ਜਿਹੜਾ ਵੀ ਪਲਾਈ ਰਹੇ ਇਹਦੇ ਵਿੱਚ। ਪਹਿਲਾਂ ਤਾਂ ਤਕਰੀਬਨ ਦੋਸਤੋ ਆਪਾਂ ਨੇ ਇਹ ਸੋਲਾਂ ਸਤਾਰਾਂ ਬੈੱਡ ਕ ਲਾਤੇ ਤੇ ਜਾਣੀ ਦੋ ਦੋ ਬੈੱਡ 'ਤੇ ਇਹ ਇਹਦੇ ਵਿੱਚ ਜਿਹੜੀ ਇਹ ਆਪਣੀ ਨੌ ਫੁੱਟ ਦੀ ਉਹ ਜਗ੍ਹਾ ਬਣਾਇਆ ਕਰੀ ਹੋਈ ਹੈ ਇਹ ਸੀਟ ਪਾ ਕੇ, ਇਹ 'ਚ ਦੋ ਦੋ ਬੈੱਡ 'ਤੇ ਇਹ ਤਕਰੀਬਨ ਆਪਣੇ ਸੋਲਾਂ ਬੈੱਡ 'ਤੇ ਉਹ ਹਿਸਾਬ ਨਾਲ। ਪਰ ਹੁਣ ਮੈਂ ਤੁਹਾਨੂੰ ਦੱਸਿਆ ਵੀ ਤੀ ਵੀ ਆਹ ਵਿੱਚ ਇਹ ਬੈੱਡਾਂ ਦੇ ਪਾਣੀ ਫਿਰਨ ਕਰਕੇ ਉਹ ਗੰਡੋਏ ਮਰ ਗਏ ਤੇ ਆਹ ਦੋ ਤਿੰਨ ਬੈੱਡ ਬਚੇ ਹੋਏ ਤੇ ਜਿਨ੍ਹਾਂ 'ਚ ਗੰਡੋਏ ਉਹ ਫੇਰ ਦੁਬਾਰਾ ਸਾਂਭੇ ਨੇ, ਮੰਨ ਲਓ ਵੀ ਉਹਨਾਂ ਤੋਂ ਦੁਬਾਰਾ ਤਿਆਰ ਕਰਿਆ। ਹੁਣ ਬਾਕੀ ਦੇ ਹੌਲੀ ਹੌਲੀ ਜਿਉਂ ਜਿਉਂ ਹੋਈ ਜਾਊਗਾ, ਇਹਨਾਂ ਨੂੰ ਆਪਾਂ ਅੱਗੇ ਅੱਗੇ ਤਿਆਰ ਕਰੀ ਜਾਣਾ। ਹੁਣ ਇਹ ਤਕਰੀਬਨ ਆਪਣਾ ਘਰ ਦਾ ਹੀ ਗੋਹਾ ਰੱਖਦੇ ਹਾਂ, ਆਪਣੇ ਡੰਗਰਾਂ ਦਾ ਹੀ। ਉਹ ਗੋਹੇ ਦੇ ਕਾਰਨ ਵੀ ਕਿਉਂਕਿ ਇੱਕ ਤਾਂ ਗੋਹਾ ਵਧੀਆ ਹੁੰਦਾ, ਸਾਫ ਸੁਥਰਾ ਹੁੰਦਾ, ਪੱਕੇ ਫਰਸ਼ ਦਾ ਹੁੰਦਾ, ਇਸ ਕਰਕੇ ਇਹਦੇ ਵਿੱਚ ਨਾ ਮਿੱਟੀ ਮੁੱਟੀ ਦੀ ਮਿਲਾਵਟ, ਨਾ ਕੋਈ ਹੋਰ ਕਿਸੇ ਤਰ੍ਹਾਂ ਦੀ ਮਿਲਾਵਟ। ਇਹ ਇੱਦਾਂ ਹੀ ਉਹ ਕਰਦੇ ਹਾਂ ਆਪਾਂ। ਆਹ ਬੰਦੇ ਹੁਣ ਚਾਹ ਪੀਣ ਲੱਗ ਗਏ, ਚਾਹ ਆ ਗਈ, ਉਹ ਪੀ ਰਹੇ ਨੇ।
लीजिए।
ਬਾਕੀ ਫੇਰ ਦੇਖਦੇ ਹਾਂ ਕੰਮ ਕਾਰ ਜੋ ਬਾਅਦ 'ਚ ਕਰਦੇ ਹਾਂ, ਚਾਹ ਚੂਹ ਪੀ ਕੇ। ਯਾਰ ਆਪ ਤੈਂ ਤਾਂ ਨਹੀਂ ਕਰਿਆ ਇਹ ਪਹਿਲਾਂ ਕੰਮ?
हाँ जी।
ਇਹ ਕਰਿਆ ਕਦੇ
नहीं, हम की बार पहले बार लग गया है जी।
ਨਾ? ਉਹ ਦੇਖਿਆ ਕਿਸੇ ਕ ਕਰਦੇ ਇਹ?
देखिए तो था एक आदमी के पंगला में करते हुए, लेकिन मैं नहीं किया था काम।
ਹਾਂ, ਅੱਛਾ।
एक आदमी करता है वहाँ पर।
ਹੂੰ ਰਾਜੂ ਤੈਂ ਤਾਂ ਕਰਿਆ ਇਹ?
हाँ जी।
हाँ जी हाँ जी, मैं तो किया हूँ।
ਹੂੰ।
हाँ।
ਕਿੱਦਾਂ ਕਿੱਦਾਂ ਕਰਨਾ ਪੈਂਦਾ ਇਹ?
ਇਹ ਪਹਿਲੇ ਲੰਬੇ ਲੋਟ ਗੋਹਾ ਛਿੱਟ ਕੇ, ਵਿੱਚੋਂ ਪਾਣੀ ਪਾ ਕੇ, ਗੈਸ ਉਹਦੇ ਕੱਢ ਕੇ, ਫਿਰ ਬੈੱਡ ਬਣਾ ਕੇ, ਪਾਣੀ ਛਿੜਕ ਕੇ, ਗੰਡੋਲੇ ਪਾ ਕੇ, फिर वो तैयार होता है।
ਹੂੰ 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 ਉੱਪਰ ਪਰਾਲੀ ਪਾਉਂਦੇ ਆ ਫਿਰ?
हाँ, ਪੁਲਾਰੀ भी ਪਾਉਣਾ ਉੱਪਰ।
ਠੀਕ ਹੈ। ਇਹ ਪਰਾਲੀ ਜਾਣੀ ਕਾਹਦੇ ਵਾਸਤੇ ਪਾਉਂਦੇ ਆ ਆਪਾਂ ਇਹ?
ਉਹ ਜਿਵੇਂ ਠੰਡ ਕਰਕੇ ਗੰਡੋਲੇ ਮਰ ਜਾਂਦੇ ਨੇ।
ਆਹ ਵੀ ਗਰਮੀ ਦੇ ਗੰਡੋਏ ਮਰ ਜਾਂਦੇ ਨੇ, ਉਹ ਠੰਡਾ ਰੱਖਣ ਵਾਸਤੇ ਉਹ ਕਰ ਪਾਉਂਦੇ।
हाँ हाँ
ऊपर से चेप्पा नहीं बनने देगा पलाड़ी रखने पर।
हाँ, और ठंड रखेगा।
ਹੂੰ ਹੂੰ
ऐसे धूप लगने पर चेप्पा बन जाएगा।
हाँ, वो गर्माइश हो जाता है गोहा।
ਹੁਣ ਤਾਂ ਆਪਣੀ ਸੇਲ ਵੀ ਹੋਈ ਜਾਂਦਾ, ਵਿਕੀ ਜਾਂਦਾ ਪੂਰਾ ਇਹ।
अच्छा।
ਹੂੰ ਆਈ ਜਾਂਦਾ ਬੰਦਾ ਕੋਈ ਨਾ ਕੋਈ।
हम्म हम्म।
ਹੌਲੀ ਹੌਲੀ ਪਤਾ ਲੱਗਦਾ ਲੋਕਾਂ ਨੂੰ ਵੀ ਇਹ ਉਹ ਹੈ।
हाँ हाँ, ज़्यादा कंपनी बाग वाले ले जाएंगे।
ਹੂੰ।
आ जरा पौधे बूटे लगाते ने।
ਹਾਂ, ਉਹ ਜ਼ਿਆਦਾ ਵਰਤਦੇ ਨੇ ਬਾਗ ਵਾਲੇ।
एक गोवा बिहार में भी कोई कोई बंदा बनाता है,
ਅੱਛਾ।
बियर बार भी आया था मेरे दो थैला।
बनाकर बनाकर बिक्री करता है।
ਹੈਂ?
बियर बार भी आया था दो थैले।
ਹਾਂ।
उत्थे लगे ने पौधे पौधे।
ਅੱਛਾ।
हाँ उत्थे।
ਉਹ ਉਹਨਾਂ ਨੇ ਪਾਇਆ ਇਹ?
हाँ, ਸਾਰੇ ਬੂਟੇ ਮਾਹਿਰ ਉਹ ਪਾਏ ਨੇ।
ਅੱਛਾ। ਉਹਨਾਂ ਨੂੰ ਦੱਸਿਆ ਕਰ
ਦੱਸਿਆ ਹੂੰ ਉੱਥੇ।
ਇਹ ਵੀ ਉਹ ਸਰਦਾਰ ਬਣਾਉਂਦਾ ਉਹ।
ਆਏ ਥੇ ਇਸ ਤੋਂ ਲੈ ਜਾਤੇ ਨੇ।
ਨਾ, ਇੱਥੋਂ ਨਹੀਂ ਲੈ ਕੇ ਗਿਆ ਉਹ, ਉਹ ਹੋਰ ਪਾਸਿਓਂ ਲੈ ਕੇ ਗਿਆ।
हाँ, कोई ना, मैं कह दे देंगे।
ਹਾਂ, ਕਹਿ ਸੁੱਧ ਆ ਪੂਰਾ, ਵਧੀਆ ਉਹ ਹੈ ਬੂਟਿਆਂ 'ਚ ਪਾਉਣ ਨੂੰ।
ठीक है ठीक है।
ਲਓ ਦੋਸਤੋ, ਇੱਦਾਂ ਇਹ ਬੈੱਡ ਬਣਦਾ ਹੁੰਦਾ। ਇਹਨੂੰ ਆਪਾਂ ਦੋਏ ਪਾਸਿਓਂ ਮੋੜ ਮੋੜ ਕੇ ਇੱਦਾਂ ਦਾ ਬੈੱਡ ਬਣਾਉਂਦੇ ਹਾਂ। ਇੱਧਰੋਂ ਪਤਾ ਲੱਗੂ ਇਹਦੀ ਵੀ ਐ ਦੋਏ ਸਾਈਡਾਂ 'ਤੇ ਬਰਾਬਰ ਰੱਖ ਕੇ ਇਹਨੂੰ ਵਿਚਾਲੇ ਰੱਖ ਲੈਣਾ ਆਪਾਂ ਨੇ, ਇਹਨੂੰ ਪੱਧਰ ਕਰਦਾ ਆਈ ਜਾਣਾ। ਇਹ ਇੱਕਣੇ ਇਹ ਸਿਰੇ ਤੱਕ ਜਾਣਾ, ਇਹ ਇਹਨੂੰ ਬਰਾਬਰ ਕਰਦੇ ਨੇ। ਵਧੀਆ ਸ਼ੇਪ ਦੇ ਦੇਣੀ ਹੈ ਇਹਦੀ, ਮੰਨ ਲਓ ਵੀ ਸ਼ਕਲ ਇਹਦੀ ਜਿਹੜੀ ਆਪਾਂ ਨੇ ਉਹ ਵਧੀਆ ਬਣਾ ਦੇਣੀ ਹੈ। ਇਹ ਇਹਦੇ 'ਤੇ ਫਿਰ ਬਾਅਦ 'ਚ ਗੰਡੋਏ ਪਾ ਕੇ ਪਰਾਲੀ ਪਾ ਦੇਣੀ ਹੈ। ਪਰਾਲੀ ਨਾਲ ਢੱਕ ਕੇ ਇਹ ਮੰਨ ਲਓ ਵੀ ਇਹਦੇ ਵਿੱਚ ਜਿਹੜੀ ਠੰਡਕ ਦੀ ਪੈਦਾ ਹੋ ਜੂਗੀ, ਇਹਦੇ ਮੰਨ ਲਓ ਪਰਾਲੀ ਉੱਪਰੋਂ ਧੁੱਪਾਂ ਨਹੀਂ ਲੱਗਣ ਦਊਗੀ, ਨਾ ਇਹਨੂੰ ਸੁੱਕਣ ਦਊਗੀ। ਉਹਦੇ 'ਤੇ ਆਪਾਂ ਪਾਣੀ ਦਾ ਛਿੜਕਾਅ ਕਰ ਦਿਆ ਕਰਨਾ, ਉਹਦੇ ਨਾਲ ਇਹਦੀ ਜਿਹੜੀ ਅੰਦਰ ਨਮੀ ਬਣ ਬਰਕਰਾਰ ਰੱਖ ਰਹੂਗੀ, ਗੰਡੋਏ ਇਹਨੂੰ ਖਾਂਦੇ ਰਹਿਣਗੇ। ਹਾਂ ਦੋਸਤੋ, ਥੋੜ੍ਹਾ ਥੋੜ੍ਹਾ ਕਰਦੇ ਕਰਦੇ ਆਪਣਾ ਬੈੱਡ ਇਹ ਪੂਰਾ ਤਿਆਰ ਹੋਣ ਹੋ ਗਿਆ। ਮੰਨ ਲਾ ਵੀ ਥੋੜ੍ਹੇ ਜਿਹੇ ਟੋਕਰੇ ਰਹਿੰਦੇ ਨੇ, ਮੰਨ ਲਓ ਵੀ ਜਿਹੜਾ ਗੋਹੇ ਦੇ ਪਾਉਣ ਤੋਂ, ਬਾਕੀ ਤਕਰੀਬਨ ਆਪਣਾ ਇਹ ਸਾਰਾ ਇੱਦਾਂ ਦਾ ਤਿਆਰ ਹੋ ਗਿਆ ਹੈ।
ਦੋਸਤੋ, ਬਾਕੀ ਕਹਿੰਦੇ ਨੇ ਵੀ ਤਜਰਬੇ ਆਪਣੇ ਆਪਣੇ ਨੇ, ਹਰੇਕ ਬੰਦਾ ਆਪਣਾ ਆਪਣਾ ਤਜਰਬਾ ਕਰਕੇ ਦੇਖਦਾ। ਕਈ ਕਹਿੰਦੇ ਨੇ ਮੰਨ ਲਓ ਵੀ ਨੌ ਫੁੱਟ ਜਗ੍ਹਾ 'ਚ ਵਿਚਾਲੇ ਇੱਟ ਲਾਓ ਅਤੇ ਸਾਈਡਾਂ 'ਤੇ ਇੱਟਾਂ ਲਾ ਕੇ ਉਹਨੂੰ ਤਕਰੀਬਨ ਚਾਰ ਚਾਰ ਫੁੱਟ ਵੀ ਉਹ ਚੌੜਾ ਰੱਖ ਲਓ, ਵੀ ਡੇਢ ਫੁੱਟ ਉੱਚਾ ਕਹਿੰਦੇ ਨੇ। ਇਹ ਤਕਰੀਬਨ ਆਪਣਾ ਡੇਢ ਕੁ ਫੁੱਟ ਉੱਚਾ ਇਹ। ਇਹ 'ਚ ਮੰਨ ਲਓ ਵੀ ਆਪਾਂ ਨੇ ਵਿਚਾਲੇ ਇੱਟ ਨਹੀਂ ਲਾਈ। ਜਦੋਂ ਖਾਦ ਲਾਉਣੀ ਆ ਉਹ ਤਾਂ ਸਾਈਡਾਂ ਤੋਂ ਹੀ ਲਾਹ ਹੁੰਦੀ ਆ, ਮੰਨ ਲਓ ਵੀ ਵਿਚਾਲਿਓਂ ਖਿੱਚ ਕੇ ਆਪਣੀ ਸਾਈਡਾਂ 'ਤੇ ਕਰ ਕਰਕੇ ਚੱਕੀ ਚੱਲੋ, ਉਹ ਖਾਦ ਲੈ ਜਾਂਦੀ ਆ। ਉਹ 'ਚ ਇੱਕ ਹੋਰ ਪੰਗਾ ਪੈਂਦਾ ਵੀ ਜਦੋਂ ਮੰਨ ਲਓ ਵੀ ਆਪਾਂ ਅੱਡ ਅੱਡ ਕਰਦੇ ਹਾਂ ਵਿਚਾਲੇ ਤੋਂ, ਇੱਕ ਤਾਂ ਮੰਨ ਲਓ ਵੀ ਵਾਰਸ ਵੂਰਸ ਵਾਲਾ ਪਾਣੀ ਬਹੁਤ ਉਹਦੇ ਵਿੱਚ ਵਿਚਾਲੇ ਪੈਂਦਾ। ਬਾਕੀ ਉਹਦੀ ਢਾਲ ਜਿਹੜੀ ਵਿਚਾਲੇ ਨੂੰ ਹੁੰਦੀ ਆ, ਮੰਨ ਲਓ ਵੀ ਉਹ ਪਾਣੀ ਤਾਂ ਸਾਰਾ ਵਿਚਾਲੇ ਹੀ ਖਪਦਾ, ਕਿਉਂਕਿ ਇੱਟਾਂ ਵਾਲੀ ਜਗ੍ਹਾ 'ਤੇ ਮੰਨ ਲਓ ਵੀ ਪਾਣੀ ਇੰਨਾ ਨਿਕਲਦਾ ਕਰਦਾ ਨਹੀਂ, ਨਾ ਤਾਂ ਉਹਦੇ ਵਿੱਚ ਚੰਗੀ ਤਰ੍ਹਾਂ ਫਿਰਿਆ ਜਾਂਦਾ। ਇਹਦੇ ਹੁਣ ਸਾਈਡਾਂ ਤੋਂ ਤੁਸੀਂ ਉਹ ਕੁਛ ਵੀ ਉਹ ਕਰਨਾ, ਮੰਨ ਲਓ ਵੀ ਆਪਾਂ ਇੱਕ ਇਹ ਕਹਿੰਦੇ ਹਾਂ ਵੀ ਜਿਹੜੇ ਇਹ ਜਾਨਵਰ ਨੇ ਇੱਕ ਤਰ੍ਹਾਂ ਦੇ ਇਹ ਖਾਣੇ ਗੋਹਾ ਖਾਣ ਨੂੰ ਉਹ ਨੇ, ਇਹਨਾਂ ਨੂੰ ਕੋਈ ਜਗ੍ਹਾ ਦਾ ਉਹ ਨਹੀਂ ਹੈਗਾ ਵੀ ਇਹ ਵੱਧ ਹੈ ਘੱਟ ਹੈ। ਇਹਨਾਂ ਨੇ ਤਾਂ ਉੱਪਰੋਂ ਸ਼ੁਰੂ ਕਰਨਾ ਖਾਣਾ, ਥੱਲੇ ਨੂੰ ਖਾਂਦਾ ਜਾਣਾ। ਮੰਨ ਲਓ ਵੀ ਉੱਪਰੋਂ ਖਾਂਦੇ ਖਾਂਦੇ ਨੇ ਇਹਨਾਂ ਨੇ ਥੱਲੇ ਨੂੰ ਜਾਣਾ, ਜਿਉਂ-ਜਿਉਂ ਥੱਲੇ ਖਾਦ ਜਿਹੜੀ ਖਾਣੇ ਵਾਲੀ ਹੋਊਗੀ ਉਹ ਖਾਈ ਜਾਣੀ ਹੈ, ਉੱਪਰੋਂ ਉੱਪਰੋਂ ਖਾਦ ਬਣੀ ਜਾਣੀ ਹੈ, ਵਰਮੀ ਕੰਪੋਸਟ ਬਣੀ ਜਾਣੀ ਹੈ। ਇਹ ਇੱਦਾਂ ਹੀ ਆਪਾਂ ਨੇ ਬਣਾਇਆ। ਇਹ ਪਿੱਛੇ ਵੀ ਆਪਾਂ ਨੇ ਆਹ ਬਣਾਏ ਤੇ ਇੱਥੇ ਆਹ ਪਹਿਲਾਂ ਬੈੱਡ ਵੀ ਇੱਕਣੇ ਬਣਾਏ ਤੇ ਇਹ ਦੁਬਾਰਾ ਫੇਰ ਪਾਏ ਤੇ ਆਹ ਵੀ ਹੁਣ ਵੀ ਪਾਏ ਹੋਏ ਨੇ ਉੱਕਣੇ। ਇਹ 'ਚ ਵੀ ਉਹ ਉਹੀ ਜੋ ਖਾਦ ਬਣਦੀ ਆ, ਮੰਨ ਲਓ ਵੀ ਕੋਈ ਫਰਕ ਨਹੀਂ ਖਾਦ ਦਾ। ਬਾਕੀ ਜਿਹਨੇ ਕੱਚੀ ਪੱਕੀ ਜੀ ਲਾਉਣੀ ਆ ਉਹਨੂੰ ਤਾਂ ਹੁੰਦਾ ਹੀ ਆ ਵੀ ਛੋਟਾ ਜਿਹਾ ਬੈੱਡ ਬਣਾਈਏ, ਛੇਤੀ ਛੇਤੀ ਲਾ ਕੇ ਅੱਧ ਵਿਚਾਲਾ ਜਿਹਾ ਕਰਕੇ ਖਾਦ ਆਪਾਂ ਨੇ ਕਹਿ ਦੇਣਾ ਤਿਆਰ ਹੋ ਗਈ। ਪਰ ਆਪਾਂ ਤਾਂ ਇਹਨੂੰ ਟਾਈਮ ਵੀ ਪੂਰਾ ਦਿੰਦੇ ਹਾਂ ਵੀ ਤਕਰੀਬਨ ਚਾਰ ਪੰਜ ਮਹੀਨੇ ਤੋਂ ਉੱਪਰ ਛੇ ਮਹੀਨੇ ਹੀ ਲੱਗ ਜਾਂਦੇ ਨੇ ਤਕਰੀਬਨ ਇੱਕ ਬੈੱਡ ਨੂੰ ਹੋਣ ਨੂੰ। ਮੰਨ ਲਓ ਜਿੰਨੀ ਆਪਾਂ ਨੇ ਖਾਦ ਪਾਈ ਆ ਉਨਾ ਹੀ ਉਹਦਾ ਟਾਈਮ ਪੀਰੀਅਡ ਵੀ ਜ਼ਿਆਦਾ ਉਹ ਹੁੰਦਾ।
ਹੁਣ ਇਹ ਇੱਦਾਂ ਹੀ ਬਣਾਇਆ ਆਪਾਂ ਨੇ ਤਾਂ। ਬਾਕੀ ਤੋਂ ਥੋੜ੍ਹਾ ਮੋਟਾ ਜਿਹੜਾ ਹੁਣ ਰਹਿੰਦਾ ਪਰਾਂ ਤੋਂ ਗੰਡੋਏ ਆਪਾਂ ਪਾਉਣੇ ਨੇ, ਉਹਦੇ ਵਿੱਚੋਂ ਦੂਜੀ 'ਚੋਂ ਉਹ ਵੀ ਦਿਖਾਉਂਦੇ ਹਾਂ। ਦੋਸਤੋ, ਇਹ ਗੰਡੋਏ ਪਾਉਣ ਲੱਗ ਗਏ ਆਪਾਂ। ਜਿਹੜਾ ਆਪਣਾ ਪਰਲਾ ਬੈੱਡ ਤਿਆਰ ਆ, ਉਹਦੇ ਵਿੱਚੋਂ ਚੱਕ ਚੱਕ ਕੇ ਇਹਦੇ 'ਚ ਪਾਉਂਦੇ ਹਾਂ ਆਪਾਂ ਗੰਡੋਏ। ਇਹ ਐਕਣ ਪਾ ਦੇਣੇ ਨੇ ਇਹਨਾਂ ਨੇ ਸਾਰੇ 'ਚ, ਆਪਣੇ ਆਪ ਹੀ ਸਾਰਾ ਖਿੰਡ ਜਾਣਾ। ਇੱਧਰ ਜਿਹੜਾ ਆਪਣਾ ਬੈੱਡ ਤਿਆਰ ਆ, ਉਹਦੇ ਵਿੱਚੋਂ ਪਾ ਰਹੇ ਹਾਂ। ਆਹ ਦੇਖੋ, ਆਹ ਆਹ ਬਰੀਕ ਬਰੀਕ ਜਿਹੇ ਨੇ ਹਜੇ, ਇਹਨਾਂ ਨੇ ਹੁਣ ਬਥੇਰੇ ਉਹ ਹੋ ਜਾਣਾ ਤਿਆਰ। ਥੱਲਿਓਂ ਪੱਟ ਕੇ ਸਮਾਰ ਕੇ ਪਾ ਲੈ। ਇਹ ਮੰਨ ਲਓ ਵੀ ਊਂ ਤਾਂ ਵੱਖਰੇ ਵੀ ਕਰੇ ਜਾਂਦੇ ਨੇ। ਇਹ ਮੰਨ ਲਓ ਵੀ ਇਹਨਾਂ ਨਾਲ ਹੁੰਦੀ ਉਹ ਖੁਰਾਕ ਵੀ ਵਿੱਚ ਇਹ ਹਜੇ ਕੁਛ ਦਿਨ ਲਈ ਆਪਾਂ ਮੰਨ ਲਓ ਵੀ ਜੇ ਇਹ ਨਾ ਉਹ ਫਿੱਟ ਹੋਇਆ ਤਾਂ ਇਹਦੇ ਵਿੱਚ ਆਪਣੀ ਖੁਰਾਕ ਲੈਣਗੇ ਇਹ। ਇਸ ਕਰਕੇ ਨਾਲ ਇਹਦੇ ਇਹ ਵੀ ਪਾਉਂਦੇ ਆਪਾਂ ਖਾਦ ਵੀ। ਥੋੜ੍ਹੇ ਦਿਨਾਂ 'ਚ ਇਹ ਬੈੱਡ 'ਚ ਪੂਰੇ ਹੋ ਜਾਣਗੇ। ਕੁਛ ਤਾਂ ਪਿੱਛਿਓਂ ਵੀ ਆਪਣੇ ਉਹਦੇ ਵਿੱਚੋਂ ਇੱਥੇ ਰੱਖਿਆ ਹੋਇਆ ਸੀ ਇਹ ਗੋਬਰ, ਉਹਦੇ ਵਿੱਚੋਂ ਵੀ ਆਏ ਨੇ ਕੁਛ। ਇੱਥੋਂ ਪਾਉਂਦੇ ਆਪਾਂ, ਜਿਹੜੇ ਤਿਆਰ ਬੈੱਡ ਨੇ ਉਹਨਾਂ 'ਚੋਂ ਪਾ ਰਹੇ ਹਾਂ। ਹੈਂ, ਉਹਨਾਂ ਦੀ ਮੋਟਰ 'ਤੇ ਹੀ ਰਹਿੰਦਾ।
ਹਾਂ ਜੀ ਹਾਂ, ਪਤਾ ਹੈ ਮੈਨੂੰ।
ਆ ਭੋਰ ਜੇ ਨਾ ਬਸ ਕੋਈ ਨਹੀਂ, ਇੱਕ ਨੇ ਉੱਥੇ ਭੋਰ ਲਿਆ। ਲਓ ਜੀ ਦੋਸਤੋ, ਇੱਦਾਂ ਪਾਤੀ ਹੁਣ ਪਰਾਲੀ, ਬੈੱਡ ਦਿੱਤਾ ਢੱਕ, ਇਹਦੇ 'ਤੇ ਉੱਪਰ ਪਾਣੀ ਦਾ ਛਿੜਕਾਅ ਕਰਤਾ। ਪਾਣੀ ਦੇ ਸਰ ਛਿੜਕਾਅ ਨਾਲ ਇਹ ਇੱਕ ਤਾਂ ਇਹ ਪਰਾਲੀ ਦਬ ਜੂ, ਵਿੱਚ ਇਹਦੇ ਪਾਣੀ ਰਸ ਜੂ, ਰਸ ਕੇ ਜਿਹੜੀ ਅੰਦਰ ਆਪਾਂ ਗੋਹਾ ਉਹ ਕਰਿਆ ਪਾਇਆ ਉਹ ਨਰਮ ਹੋ ਜੂ, ਨਾਲ ਨਾਲ ਉਹ ਠੰਡਾ ਹੋ ਜੂ।
ਆਹ ਦੇਖੋ, ਆਹ ਪਾਣੀ ਦਿਖਦਾ ਤੁਹਾਨੂੰ, ਤੇ ਪਾਣੀ ਦਾ ਵੀ ਛਿੜਕਾਅ ਕਰਤਾ ਆਪਾਂ ਨੇ। ਹੁਣ ਇਹ ਆਪਣਾ ਬੈੱਡ ਹੋ ਗਿਆ ਤਿਆਰ। ਇਹ 'ਤੇ ਗੋਹਾ ਵੀ ਜਿਹੜਾ ਹੁਣ ਉਹ ਨਰਮ ਹੋ ਜਾਣਾ ਪਰਾਲੀ ਨਾਲ। ਇਹ ਜਿਹੜੀ ਬਾਹਰੋਂ ਥੋੜ੍ਹਾ ਜਿਹਾ ਸੇਕ ਆਉਂਦਾ, ਮੰਨ ਲਓ ਵੀ ਟੈਂਪਰੇਚਰ ਜ਼ਿਆਦਾ ਵੱਧਦਾ, ਉਹ ਘੱਟ ਜੂਗਾ। ਹੁਣ ਇਹਦੇ ਵਿੱਚ ਠੰਡਕ ਥੱਲੇ ਰਹੂਗੀ। ਇੱਦਾਂ ਇਹ ਉਹ ਪਰਲੇ ਬੈੱਡਾਂ 'ਤੇ ਵੀ ਆਪਾਂ ਨੇ ਪਰਾਲੀ ਪਵਾਤੀ, ਉਹਨਾਂ 'ਤੇ ਵੀ ਨਾਲ ਪਾਣੀ ਹੋਰ ਛਿੜਕਤਾ। ਉਹ ਤਾਂ ਤਕਰੀਬਨ ਨਾਲੇ ਤਿਆਰ ਨੇ ਹੁਣ। ਉਹਨਾਂ 'ਤੇ ਫੇਰ ਵੀ ਆਪਾਂ ਨੇ ਵੀ ਉਹਦੇ ਵਿੱਚ ਗੰਡੋਏ ਨੇ, ਇਸ ਕਰਕੇ ਵੀ ਉਹ ਮਰ ਨਾ ਜਾਣ। ਉਹ ਟੈਂਪਰੇਚਰ ਥੱਲੇ ਜੇ ਮਾੜਾ ਮੋਟਾ ਕੱਚਾ ਰਹਿੰਦਾ, ਉਹ ਵੀ ਪੂਰਾ ਹੋ ਜੂਗਾ। ਉਹ ਤੋਂ ਫਿਰ ਬਾਅਦ ਆਪਾਂ ਉਹਨਾਂ ਨੂੰ ਥੱਲਿਓਂ ਮੰਨ ਲਓ ਵੀ ਜਦੋਂ ਖਾਦ ਕੱਢਣੀ ਆ, ਉਹਨਾਂ ਨੂੰ ਮੰਨ ਲਓ ਵੀ ਫੋਲ ਕੇ ਉਹ ਖਾਦ ਕੱਢ ਲਾਂਗੇ, ਗੰਡੋਏ ਅੱਡ ਕਰ ਦਾਂਗੇ। ਇੱਦਾਂ ਦਾ ਇਹ ਪ੍ਰੋਸੀਜਰ ਹੁੰਦਾ। ਬਾਕੀ ਦੋਸਤੋ, ਦੱਸਿਓ ਕਿੱਦਾਂ ਦੀ ਲੱਗੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਕਰਿਓ। ਜਿਹੜੇ ਨਵੇਂ ਦੋਸਤ ਜੁੜੇ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਇੱਦਾਂ ਦੇ ਇਹ ਭਾਈ ਕੰਮਕਾਰ ਨੇ। ਬਾਕੀ ਕਮੈਂਟ ਜ਼ਰੂਰ ਕਰਿਆ ਕਰੋ ਦੋਸਤੋ, ਸਾਨੂੰ ਵੀ ਪਤਾ ਲੱਗ ਜਾਂਦਾ ਵੀ ਤੁਸੀਂ ਕਿੰਨੇ ਕੁ ਦੋਸਤ ਸਾਡੀ ਵੀਡੀਓ ਨੂੰ ਦੇਖਦੇ ਹੋ। ਜਿਹੜੇ ਦੋਸਤ ਦੇਖਦੇ ਹੋ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਜਿਹੜੇ ਸਾਡੇ ਚੈਨਲ ਨਾਲ ਜੁੜੇ ਹੋਏ ਆ, ਅਸੀਂ ਤੁਹਾਡੇ ਰਿਣੀ ਆ। ਬਾਕੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਮਿਲਦੇ ਆ ਕਿਸੇ ਅਗਲੀ ਵੀਡੀਓ 'ਚ, ਦਿਖਾਉਂਦੇ ਆ ਤੁਹਾਨੂੰ ਕੁਝ ਹੋਰ। ਇਹ ਤੀ ਅੱਜ ਦੀ ਆਪਣੀ ਵਰਮੀ ਕੰਪੋਸਟ ਦੀ ਵੀਡੀਓ। ਬਾਕੀ ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।